ਤੁਸੀਂ ਦੇਖ ਰਹੇ ਹੋ ਡੇਲੀ ਵਲੌਗ। ਅੱਜ ਹੈਗੀ ਤਰੀਕ ਦਸ ਤਿੰਨ ਦੋ ਹਜ਼ਾਰ ਤੇਈ, ਦਸ ਮਾਰਚ ਦੋ ਹਜ਼ਾਰ ਤੇਈ ਤੇ ਇੱਕ ਵੱਜ ਕੇ ਛੇ ਮਿੰਟ ਹੋ ਗਏ ਨੇ, ਠੀਕ ਹੈ। ਤੁਹਾਨੂੰ ਪਤਾ ਹੀ ਮੈਂ ਕਿੱਥੇ ਆਇਆ, ਮੈਂ ਸਟੂਡੀਓ 'ਚ ਆ ਗਿਆ ਤੇ ਮੇਨ ਚੇਨ ਦੀ ਵੀਡੀਓ ਬਣਾਉਣ ਵਾਸਤੇ। ਦੇਖ ਸਕਦੇ ਹੋ ਧੁੱਪ ਧੁੱਪ ਬਹੁਤ ਜ਼ਿਆਦਾ ਤੇਜ਼ ਆ, ਠੀਕ ਹੈ। ਤਾਂ ਮੈਂ ਮੇਨ ਚੇਨ ਦੀ ਵੀਡੀਓ ਬਣਾਉਣਾ, ਬਣਾ ਕੇ ਜੋ ਕਿ ਐਡਿਟ ਅਪਲੋਡ ਕਰੂੰਗਾ ਤੇ ਦੁਕਾਨ ਦੇ ਵਿੱਚ ਹੀ ਅਪਲੋਡ ਕਰੂੰਗਾ, ਕਿਉਂਕਿ ਮੈਂ ਉੱਥੇ ਮੈਂ ਸੌਣਾ ਹੁੰਦਾ ਦੋ ਘੰਟੇ, ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੁਕਾਨ 'ਚ ਸੌਣਾ। ਦੋ ਢਾਈ ਵਜੇ ਮੈਂ ਫਿਰ ਮੈਂ ਬਾਜ਼ਾਰ ਨਿਕਲ ਜਾਣਾ ਤੇ ਬਾਜ਼ਾਰ ਨਿਕਲਣਾ ਥੋੜ੍ਹਾ ਦੁਪਹਿਰੇ ਤੋਂ ਗਾਹਕ ਘੱਟ ਹੁੰਦਾ, ਇਸ ਲਈ ਮੈਂ ਦੁਪਹਿਰੇ ਸੌ ਜਾਣਾ, ਰੈਸਟ ਕਰ ਲੈਣਾ, ਠੀਕ ਹੈ ਜੀ। ਊਂ ਤਾਂ ਰੈਸਟ ਨਹੀਂ ਹੁੰਦੀ, ਠੀਕ ਹੈ ਜੀ। ਜੇ ਤੁਸੀਂ ਪੁਰਾਣੀ ਵੀਡੀਓ ਦੇਖ ਕੇ ਜਾ ਸਕਦੇ ਦੇਖ ਸਕਦੇ ਹੋ। ਤੁਸੀਂ ਕਮੈਂਟ ਕਰ ਦੱਸੋ ਕਿਹੜੇ ਟੌਪਿਕ ਤੋਂ ਲੈ ਕੇ ਆਵਾਂ, ਟੌਪਿਕ ਤੋਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਮੈਨੂੰ ਇੰਨਾ ਉਮੀਦ ਹੁੰਦੀ ਹੈ ਕਿ ਮੈਂ ਰੈਗੂਲਰ ਤੁਹਾਡੇ ਵਾਸਤੇ ਵਲੋਗ ਰੈਗੂਲਰ ਲੈ ਕੇ ਆਵਾਂ, ਕਿਉਂਕਿ ਰੈਗੂਲਰ ਵਲੋਗ ਨਹੀਂ ਹੁੰਦੇ ਹੁੰਦੇ। ਇੱਕ ਦਿਨ ਆਪਾਂ ਛੁੱਟੀ ਕਰਦੇ ਹਾਂ, ਜੋ ਕਿ ਐਤਵਾਰ, ਜੋ ਕਿ ਪਰਸੋਂ ਆਉਣ ਵਾਲਾ, ਠੀਕ ਹੈ, ਉਹ ਛੁੱਟੀ ਕਰਦੇ ਹਾਂ। ਇਹ ਵਲੋਗ ਆ ਤੁਸੀਂ ਸੋਮਵਾਰ ਜਾਂ ਮੰਗਲਵਾਰ ਦੇਖੋਗੇ, ਠੀਕ ਹੈ ਜੀ। ਤੇ ਮੈਨੂੰ ਇੰਨੀ ਉਮੀਦ ਹੁੰਦੀ ਕਿ ਮੈਂ ਵਲੋਗ ਆ ਜਿਹੜਾ ਵੀ ਮੈਂ ਰੈਗੂਲਰ ਅਪਲੋਡ ਕਰਾਂ, ਸਾਡੇ ਸ਼ਡਿਊਲ ਕਰਕੇ ਰੱਖਾਂ ਤੇ ਰੈਗੂਲਰ ਤੁਹਾਡਾ ਵਾਸਤੇ ਐਂਟਰਟੇਨ ਵਾਸਤੇ ਮਿਸ ਨਾ ਹੋਵੇ, ਠੀਕ ਹੈ ਜੀ। ਇਸ ਲਈ ਰੈਗੂਲਰ ਵਲੋਗ ਬਣਾਉਣ ਲੱਗ ਗਿਆ ਔਰ ਰੈਗੂਲਰ ਸ਼ਡਿਊਲ ਸ਼ਡਿਊਲ ਪਾਉਣ ਲੱਗ ਗਿਆ। ਐਤਵਾਰ ਨੂੰ ਛੱਡ ਕੇ ਬਾਕੀ ਸਾਰੇ ਦਿਨ, ਯਾਨੀ ਕਿ ਮਹੀਨੇ ਦੇ ਵਿੱਚ ਚਾਰ ਵਲੋਗ ਨਹੀਂ ਆਉਂਦੇ ਹੈਗੇ ਤੇ ਆਪਣੇ ਯਾਨੀ ਕਿ ਛੱਬੀ, ਅਠਾਈ, ਅਠਾਈ, ਛੱਬੀ ਜਾਂ ਛੱਬੀ ਸਤਾਈ ਵਲੋਗ ਆ ਜਾਂਦੇ ਨੇ। ਫਿਰ ਤੁਸੀਂ ਜਾ ਕੇ ਕਮੈਂਟ ਕਰਕੇ ਦੱਸ ਸਕਦੇ ਕਿਹੜੇ ਟੌਪਿਕ ਤੇ ਵਲੋਗ ਲੈ ਕੇ ਆਵਾਂ। ਸੋ ਵਲੋਗ ਵਧੀਆ ਲੱਗਦੇ ਲਾਈਕ ਤੇ ਸ਼ੇਅਰ ਕਰਿਆ ਕਰੋ। ਚਲੋ ਮਿਲਦਾ ਤੁਹਾਨੂੰ ਵੀਡੀਓ ਅਪਲੋਡ ਕਰਕੇ ਬਾਅਦ ਚ, ਜਦੋਂ ਵਿਹਲਾ ਹੋ ਕੇ ਮਿਲੂੰਗਾ। ਆਪਾਂ ਬਾਜ਼ਾਰ ਵੀ ਜਾਣਾ ਅੱਜ ਸ਼ਾਮ ਨੂੰ, ਠੀਕ ਹੈ ਜੀ। ਪੁਰਾਣੀ ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਮਿਲਦਾ ਤੁਹਾਨੂੰ ਜਦੋਂ ਬਾਜ਼ਾਰ ਜਾਵਾਂਗੇ ਉਦੋਂ ਮਿਲਾਂਗੇ। ਤੁਸੀਂ ਮਿਲਣਾ ਬਾਜ਼ਾਰ ਜਾਣ ਲੱਗੇ। ਦੋ ਵੱਜ ਕੇ ਛਿਆਲੀ ਮਿੰਟ ਹੋ ਗਏ, ਕਾਫੀ ਦੱਸਣਾ ਦੋਸਤੋ, ਦੋ ਵੱਜ ਕੇ ਛਿਆਲੀ ਮਿੰਟ ਹੋ ਗਏ ਨੇ, ਠੀਕ ਹੈ। ਤੇ ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆਪੇ ਉਦੋਂ ਬਾਅਦ ਤੁਹਾਨੂੰ ਮੈਂ ਮਿਲਦਾ। ਕੈਮਰੇ ਮਿਲ ਕੇ ਤੁਹਾਨੂੰ ਦੱਸੂਗਾ ਤੇ ਉਦੋਂ ਬਾਅਦ ਵਿੱਚ ਕੈਮਰੇ ਮਿਲੂਗਾ ਤੁਹਾਨੂੰ, ਉਹ ਵੀ ਤੁਹਾਨੂੰ ਦੱਸਾਂ। ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਤੁਹਾਨੂੰ ਤੁਹਾਨੂੰ ਬਾਜ਼ਾਰਾਂ ਤੇ ਬਾਅਦ 'ਚ। ਤਿੰਨ ਵੱਜ ਕੇ ਸੰਤਾਲੀ ਮਿੰਟ ਹੋਏ, ਕਾਫੀ ਦੱਸਣਾ ਦੋਸਤੋ, ਤਿੰਨ ਵੱਜ ਕੇ ਸੰਤਾਲੀ ਮਿੰਟ ਹੋ ਗਏ ਨੇ। ਮੈਂ ਬਾਜ਼ਾਰੋਂ ਆ ਕੇ ਹੁਣੀ ਆਇਆ, ਕਿਉਂਕਿ ਘੰਟਾ ਲੱਗ ਗਿਆ, ਕਈ ਵਾਰ ਟਾਈਮ ਲੱਗ ਜਾਂਦਾ, ਕਈ ਵਾਰ ਜਲਦੀ ਆ ਜਾਂਦੇ, ਠੀਕ ਹੈ ਜੀ। ਤੇ ਸਾਰਾ ਦਿਨ ਵਧੀਆ ਲੰਘ ਰਿਹਾ ਵਾ। ਤੁਸੀਂ ਦੱਸ ਸਕਦੇ ਹੋ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਹੈ। ਤੇ ਬੱਦਲ ਵੀ, ਯਾਨੀ ਕਿ ਧੁੱਪ ਬਹੁਤ ਜ਼ਿਆਦਾ ਤੇਜ਼ ਹੈ, ਗਰਮੀ ਗਰਮੀ ਹੋ ਗਿਆ ਮੈਂ ਸਾਈਕਲ ਚਲਾ ਕੇ, ਕਿਉਂਕਿ ਮੈਂ ਸਾਈਕਲ ਚਲਾਉਣਾ ਗਾ, ਸਕੂਟੀ ਵੀ ਹੈਗੀ ਆ ਪਰ ਮੈਂ ਚਲਾਉਣਾ ਸਾਈਕਲ, ਸਾਈਕਲ ਵਧੀਆ ਲੱਗਦਾ। ਫਿਰ ਚਲੋ ਮੈਂ ਮਿਲਾਂਗਾ ਤੁਹਾਨੂੰ ਰਾਤ ਨੂੰ, ਜਦੋਂ ਮੈਂ ਦੁਕਾਨ ਤੋਂ ਆ ਗਿਆ ਉਦੋਂ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਰਾਤ ਨੂੰ। ਉਹ ਮੈਂ ਦੁਕਾਨ ਤੋਂ ਆ ਗਿਆ ਜੀ, ਅੱਠ ਵੱਜ ਕੇ ਤਿੰਨ ਮਿੰਟ ਹੋ ਗਏ ਨੇ, ਇੱਕ ਹਫ਼ਤੇ ਦਾ ਅੱਠ ਵੱਜ ਕੇ ਤਿੰਨ ਮਿੰਟ ਹੋ ਗਏ ਨੇ ਤੇ ਮੈਂ ਦੁਕਾਨ ਤੋਂ ਆ ਗਿਆ ਜੀ, ਠੀਕ ਹੈ। ਤੇ ਮੈਂ ਹੁਣ ਕੱਪੜੇ ਬਦਲੂੰਗਾ ਤੇ ਰੋਟੀ ਖਾਊਂਗਾ ਤੇ ਉਸ ਤੋਂ ਬਾਅਦ ਵਿੱਚ ਨੌ ਵਜੇ ਸੌਂੂਗਾ। ਤੇ ਤੁਸੀਂ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਕੱਲ੍ਹ ਨੂੰ ਮਿਲੂੰਗਾ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਜੇ ਵੀਡੀਓ ਵਧੀਆ ਲੱਗ ਰਿਹਾ ਲਾਈਕ ਕਰ ਲਓ, ਰੀਲਸ ਫੋਲੋ ਨਹੀਂ ਕਰਿਆ ਕਰ ਸਕਦੇ ਹੋ। ਅੱਜ ਦੋ ਰੀਲਸ ਪਾਈਆਂ ਨੇ, ਠੀਕ ਹੈ। ਕੱਲ੍ਹ ਨੂੰ ਮਿਲੂੰਗਾ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅੱਜ ਅਗਲਾ ਦਿਨ ਕਾਫੀ ਦੱਸ ਰਿਹਾ ਦੋਸਤੋ, ਅੱਜ ਅਗਲਾ ਦਿਨ ਅੱਜ ਹੈਗਾ ਗਿਆਰਾਂ ਤਿੰਨ ਦੋ ਹਜ਼ਾਰ ਤੇਈ, ਗਿਆਰਾਂ ਮਾਰਚ ਦੋ ਹਜ਼ਾਰ ਤੇਈ ਤੇ ਨੌ ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ ਨੇ। ਮੈਂ ਨਹਾ ਕੇ ਤਿਆਰ ਹੋ ਗਿਆ, ਠੀਕ ਹੈ। ਛੇ ਮਿੰਟਾਂ ਤੇ ਨਹਾਤਾ ਤੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਵੈਸੇ ਮੌਸਮ ਪੂਰਾ ਸੁਹਾਵਣਾ ਗਾ, ਠੀਕ ਹੈ ਜੀ। ਪੂਰੀ ਸ਼ਾਂਤੀ ਹੈ, ਪੂਰੀ ਸ਼ਾਂਤੀ ਮਾਹੌਲ ਹੋਣਾ। ਜਦੋਂ ਮੈਂ ਰੋਟੀ ਖਾਣਾ ਆਊਂਗਾ ਉਦੋਂ ਤੁਹਾਨੂੰ ਮਿਲੂੰਗਾ। ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕਿਹੜੇ ਟੌਪਿਕ ਤੋਂ ਲੈ ਕੇ ਟੌਪਿਕ ਤੋਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਜੇ ਤੁਸੀਂ ਰੀਲਸ ਨਹੀਂ ਦੇਖੀ ਜਾ ਕੇ ਦੇਖ ਸਕਦੇ ਹੋ, ਅੱਜ ਵੀ ਰੀਲਸ ਪਾਵਾਂਗੇ। ਕੱਲ੍ਹ ਜੇ ਮਿਸ ਹੋ ਗਿਆ ਸੀ ਪਰਸੋਂ, ਇਸ ਲਈ ਰੀਲਸ ਦੋ ਪਾਈਆਂ ਸੀ, ਅੱਜ ਰੈਗੂਲਰ ਇੱਕ ਰੀਲਸ ਪਾਵਾਂਗੇ, ਠੀਕ ਹੈ ਜੀ। ਰੀਲਸ ਪਾਵਾਂਗੇ ਤੇ ਹੁਣ ਜਾਂਦੇ ਹਾਂ, ਜਾਂਦੇ ਦੁਕਾਨ ਤੇ ਮੈਨੇ ਤੇ ਡਿਊਟੀ ਕਰਦੇ ਮੰਮੀ ਜਾ ਰਹੇ ਨੇ ਗੁਰਦੁਆਰਾ ਸਾਹਿਬ ਤੇ ਰੋਟੀ ਚਾਹ ਪੀਣ ਬਣਾਵਾਂਗੇ ਆ ਕੇ, ਚਾਹ ਪੀਵਾਂਗੇ ਤੇ ਬੈਠਾਂਗੇ ਤੇ ਨੌ ਸਾਢੇ ਨੌ ਰੋਟੀ ਖਾਵਾਂਗੇ। ਜਦੋਂ ਰੋਟੀ ਖਾਵਾਂਗੇ ਉਸ ਨੂੰ ਮਿਲੂੰਗਾ। ਜੇ ਕੈਮਰਾ ਇਹ ਮੋਬਾਈਲ ਹਿੱਲਦਾ ਹੋਊਗਾ, ਕੋਈ ਗੱਲ ਨਹੀਂ, ਤੁਸੀਂ ਇਗਨੋਰ ਕਰ ਦਿਆ ਕਰੋ, ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਲਾਈਕ ਕਰ ਲਿਆ ਕਰੋ, ਸ਼ੇਅਰ ਕਰ ਲਿਆ ਕਰੋ, ਫੋਲੋ ਕਰਿਆ ਕਰੋ, ਕਮੈਂਟ ਕਰਕੇ ਦੱਸੋ ਕਿ ਟੋਪ ਤੋਂ ਲੈ ਕੇ ਟੋਪ ਤੋਂ ਲੈ ਕੇ ਕੁਝ ਗਾਵਾਂ ਮੈਂ। ਚਲੋ ਮਿਲਦਾ ਮੈਂ ਰੋਟੀ ਖਾਣ ਲੱਗੇ ਬਾਅਦ ਚ ਦੋਸਤੋ। ਤੇ ਮੈਂ ਫਿਰ ਤੋਂ ਬਾਅਦ ਦੁਕਾਨ 'ਤੇ ਚਲਾ ਗਿਆ ਸੀ ਤੇ ਡਿਊਟੀ ਖਾਲੀ ਤੇ ਸਵਾ ਨੌ ਵਜੇ ਘਰ ਆ ਕੇ ਘਰ ਆ ਕੇ ਰੋਟੀ ਖਾਧੀ ਸਵੇਰ ਦੀ ਤੇ ਹੁਣ ਨੌ ਵੱਜ ਕੇ ਪੱਚੀ ਮਿੰਟ ਦਾ ਫਾਇਦਾ ਸਾਨੂੰ ਵੱਜ ਕੇ ਪੱਚੀ ਮਿੰਟ ਹੋ ਗਏ ਨੇ। ਸਾਰਾ ਦਿਨ ਵਧੀਆ ਰਹਿੰਦਾ, ਠੀਕ ਹੈ ਜੀ। ਇਹ ਆ ਦੇਖੋ ਧੁੱਪ, ਤੁਹਾਨੂੰ ਵਧੀਆ ਸਵੇਰੇ ਸਵੇਰੇ ਧੁੱਪ ਆਉਂਦੀ ਹੈ, ਸਾਰਾ ਦਿਨ ਵਧੀਆ ਰਹਿੰਦਾ, ਬਾਜ਼ਾਰ ਜਾਣ ਦਾ ਮੌਕਾ ਵੀ ਮਿਲੂਗਾ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਮੈਂ ਵੀ ਕੀ ਕਰਨਾ ਗਾ, ਕਿੱਥੇ ਜਾਣਾ ਗਾ। ਤੋਂ ਪਹਿਲਾਂ ਮੇਰੇ ਵੱਲੋਂ ਲਾਈਕ ਕਰੋ, ਸ਼ੇਅਰ ਕਰੋ, ਪਿਆਰਾ ਜਿਹਾ ਕਮੈਂਟ ਕਰ ਲਓ, ਤਾਂ ਜੋ ਸਭੀ ਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਵੀ ਕੀ ਕਰਨਾ ਮੈਂ, ਠੀਕ ਹੈ ਜੀ। ਤੇ ਮੈਂ ਅੱਜ ਦੰਦਾਂ ਦੇ ਡਾਕਟਰ ਕੋਲ ਜਾ ਕੇ ਆਉਣਾ, ਇਹ ਦੱਸਣ ਕਿ ਅੱਜ ਮੈਂ ਦੰਦਾਂ ਦੇ ਡਾਕਟਰ ਕੋਲ ਚੱਲਿਆ। ਜਿਹਨਾਂ ਵੀਡੀਓ ਵਧੀਆ ਲੱਗੇ ਲਾਈਕ ਕਰ ਲਓ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਰਾ ਪਹਿਲਾਂ ਦੇਖਣ ਜੋ ਤੁਸੀਂ ਮੇਰੇ ਸੋਸ਼ਲ ਮੀਡੀਆ ਆਪਣਾ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦਾ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਰੋਜ਼ ਰੀਲਸ ਰੈਗੂਲਰ ਰੀਲਸ ਆਉਂਦੀ ਆ। ਜੇ ਇੱਕ ਦਿਨ ਰੀਲ ਨਹੀਂ ਆਉਂਦੀ ਤਾਂ ਦੂਜੇ ਦਿਨ ਦੋ ਰੀਲਸ ਆ ਜਾਂਦੀਆਂ ਨੇ, ਠੀਕ ਹੈ। ਜੇ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਫੋਲੋ ਕਰਨਾ ਸਾਰੇ ਫੋਲੋ ਕਰ ਸਕਦੇ ਹੋ। ਜੇ ਤੁਸੀਂ ਟੈਕਨੀਕਲ ਵੀਡੀਓ ਦੇਖਣਾ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂ, ਜਾ ਕੇ ਸਬਸਕ੍ਰਾਈਬ ਕਰੋ ਤੇ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ। ਮੇਰੇ ਸਾਲ ਪਹਿਲਾਂ ਦੇਖਣੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਉਹਦੇ ਨਾਲ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਸਾਰਾ ਪਲਾਨ ਦੀ ਕੋਸ਼ਿਸ਼ ਕਰੂੰਗਾ ਮੈਂ। ਜਾਂ ਮਿਲਦੇ ਹਾਂ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।